ਅਸ਼ਵਨੀ ਕਾਲੀਆ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ।
Forensic science laboratory Punjab के कर्मचारियों द्वारा लेबोरेटरी के Director अश्विन कालिया पर लगाए गंभीर आरोप तथा हड़ताल की शुरू। महिला असिस्टेंट Director को जाति सूचक शब्द बोलने के भी लगे आरोप। तीन जनवरी से लेकर आज तक नहीं की गई पुलिस द्वारा कोई भी कार्रवाई, जिसके रोष में आज लेबोरेटरी के कर्मचारियों द्वारा की गई हड़ताल। देखें।
ਅਹ ਮੈਂ doctor Sandeep Kaur, assistant director physics ਹਾਂ।
ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਕੀ ਕਾਰਨ ਹੈ ਉਹਦਾ?
ਇਹ ਐਫਐਸਐਲ ਦੇ ਬਹੁਤ ਸਾਰੇ ਮੁੱਦਿਆਂ ਨੂੰ ਲੈ ਕੇ ਹੈਗਾ ਆ, ਜਿਹਦੇ ਵਿੱਚ ਵਨ ਆਫ ਹੈਗਾ ਆ ਕਿ ਅਹ, ਸਾਡੇ ਜਿਹੜੇ Director ਹੈਗੇ ਡਾਕਟਰ ਅਸ਼ਵਨੀ ਕਾਲੀਆ, ਉਹਨਾਂ ਨੇ ਕਿਸੇ ਹਾਈ ਪ੍ਰੋਫਾਈਲ ਕੇਸ ਦੇ ਪਿੱਛੇ ਮਤਲਬ ਤੰਗ ਪਰੇਸ਼ਾਨ ਕਰਕੇ, ਮੈਂਟਲ ਹਰਾਸ ਕਰਕੇ ਬਹੁਤ ਹੀ ਮਤਲਬ ਆਪੱਤੀਜਨਕ ਸ਼ਬਦ ਅਹ, ਦੀ ਵਰਤੋਂ ਕੀਤੀ ਹੈ ਕਾਸਟ ਨੂੰ ਕਾਸਟ ਦੇ ਰਿਲੇਟਡ। ਔਰ ਇਹ ਮੈਟਰ ਮਤਲਬ ਕਾਫੀ ਦਿਨਾਂ ਤੋਂ ਅਹ, ਚੱਲ ਰਿਹਾ ਆ ਔਰ ਅ, ਤਿੰਨ ਤਰੀਕ ਦੀ ਲੈ ਕੇ ਦੀ ਬਹੁਤ ਹਾਇਰ ਅਥਾਰਟੀਜ਼ ਨੂੰ ਵੀ, ਹਰ ਜਗ੍ਹਾ ਤੇ ਕਮਿਸ਼ਨਸ ਨੂੰ ਵੀ ਸ਼ਿਕਾਇਤ ਕੀਤੀ ਹੋਈ ਹੈ, ਐਸਐਚਓਜ਼ ਨੂੰ ਵੀ ਕੀਤੀ ਹੋਈ ਹੈ ਲੋਕਲ, ਬਟ ਕਿਸੇ ਨੇ ਹਜੇ ਤੱਕ ਕੋਈ ਵੀ ਐਕਸ਼ਨ ਨਹੀਂ ਲਿਆ ਹੈਗਾ। ਬਾਕੀ ਅਦਰ ਮੈਟਰ ਵੀ ਹੈਗੇ, ਡੀਐਨਏ ਦੇ ਨਾਲ ਰਿਲੇਟਡ ਹੈਗਾ, ਪਰਚੇਜ਼ ਨਾਲ ਰਿਲੇਟਡ ਹੈਗਾ ਆ, ਲੋਕਾਂ ਦੀਆਂ ਬਦਲੀਆਂ ਨੂੰ ਲੈ ਕੇ ਹੈਗਾ।
ਮੈਡਮ, ਤੁਸੀਂ ਹਾਈ ਪ੍ਰੋਫਾਈਲ ਮਾਮਲਾ ਕਹਿ ਰਹੇ ਹੋ, ਕਿਹੜਾ ਮਾਮਲਾ ਜੀ? ਕਿਸ ਮਾਮਲੇ ਨੂੰ ਲੈ ਕੇ ਪ੍ਰੋਟੈਸਟ ਆਇਆ?
ਉਹ ਅਸੀਂ ਪ੍ਰੋਪਰਲੀ ਡਿਸਕਲੋਜ਼ ਨਹੀਂ ਕਰ ਸਕਦੇ।
ਡਿਸਕਲੋਜ਼ ਨਹੀਂ ਕਰ ਸਕਦੇ, ਸਾਡੀ ਕੋਈ ਚੇਨ ਆਫ ਕਸਟਡੀ ਵੀ ਹੁੰਦੀ ਹੈ। ਕੰਪਲੇਂਟ ਵਿੱਚ ਆਲਰੇਡੀ ਮੈਂਸ਼ਨਡ ਹੈਗਾ ਆ ਹਾਇਰ ਅਥਾਰਟੀਜ਼ ਨੂੰ, ਬਟ ਹਾਇਰ ਅਥਾਰਟੀਜ਼ ਨੇ ਵੀ ਹਜੇ ਤੱਕ ਕੋਈ ਐਕਸ਼ਨ ਨਹੀਂ ਲਿਆ ਹੈਗਾ।
ਅ, ਸਹਾਇਕ Director ਰਜਨੀਸ਼ ਕੁਮਾਰ।
ਕਿਹੜੀ ਜਗ੍ਹਾ ਆਪਣਾ ਆਫਿਸ ਕਿਹੜਾ ਹੈ?
ਇੱਥੇ ਐਫਐਸਐਲ ਮੋਹਾਲੀ।
ਕੀ ਮਸਲਾ ਹੋਇਆ?
ਤੇ ਮੇਨ ਹੈਗਾ ਕਿ ਜਿਵੇਂ ਹੁਣ ਪਰਚੇਜ਼ ਦਾ ਚੱਲ ਰਿਹਾ, ਤੇ ਪਰਚੇਜ਼ ਨੂੰ ਲੈ ਕੇ ਅ, ਜਿਹੜੀਆਂ ਕਿ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਕਿ ਜਲਦੀ ਕਰੋ, ਪਲੱਸ ਪਾਰਟਿਕੂਲਰ ਜਿਹੜੇ ਵੈਂਡਰ ਹੈਗੇ ਆ ਉਹਨਾਂ ਨੂੰ ਫੇਵਰਟਿਜ਼ਮ ਕਰਨ ਦੀ ਗੱਲ ਕਹਿ ਰਹੇ ਆ, ਤੇ ਉਹ ਚੀਜ਼ਾਂ ਮਤਲਬ ਕਿ ਨਹੀਂ ਹੋਣੀਆਂ ਚਾਹੀਦੀਆਂ।
ਕਿਹੜੀ ਪਰਚੇਜ਼ ਹੈ, ਕਿਸ ਚੀਜ਼ ਦੀ ਪਰਚੇਜ਼ ਹੈ?
ਮਤਲਬ ਕਿ ਜਿਹੜੇ ਇੰਸਟਰੂਮੈਂਟਸ ਹੁੰਦੇ ਆ, ਮਸ਼ੀਨਰੀ ਹੁੰਦੀ ਹੈ ਆਪਣੇ ਟੈਸਟਿੰਗ ਦੇ ਲਈ ਅਲੱਗ-ਅਲੱਗ ਡਿਵੀਜ਼ਨਾਂ ਦੇ ਲਈ।
ਤੇ ਆਪਣੇ ਡਿਪਾਰਟਮੈਂਟ ਕੋਈ ਵਿਜੀਲੈਂਸ ਵਿਭਾਗ ਹੈਗਾ ਜਾਂ ਕੋਈ ਸ਼ਿਕਾਇਤ ਵਗੈਰਾ ਦਿੱਤੀ ਹੈ?
ਨਹੀਂ, ਇੱਥੇ ਕੋਈ ਇੱਥੇ ਵਿਜੀਲੈਂਸ ਕੋਈ ਨਹੀਂ ਹੈਗਾ।
ਸੀਨੀਅਰ ਅਧਿਕਾਰੀਆਂ ਨੂੰ ਇਸ ਸੰਬੰਧੀ ਕੋਈ ਸ਼ਿਕਾਇਤ ਦਿੱਤੀ ਹੈ?
ਹਾਂਜੀ, ਉਹ ਕੀਤੀ ਹੋਈ ਹੈ ਜੀ, ਉਹਨਾਂ ਨੂੰ ਈਮੇਲ ਵਗੈਰਾ ਭੇਜੀਆਂ ਹੋਈਆਂ। ਹਾਂ, ਨਹੀਂ, ਹਜੇ ਤੱਕ ਕੋਈ ਨਹੀਂ ਆਇਆ।
ਕੋਈ ਰਿਵਰਟ ਆਇਆ ਜੀ?
ਉਹਨਾਂ ਨੇ ਅੱਜ ਟਾਈਮ ਦਿੱਤਾ ਸਾਨੂੰ, ਉਹ ਦੇਖ ਲੈਂਦੇ ਕੀ ਕਹਿੰਦੇ।
ਇਸ ਤੋਂ ਇਲਾਵਾ
ਹਾਂਜੀ, I am Doctor Sanjeev Kumar, Assistant Director Serology, posted at F S L Mohali. ਦੇਖੋ ਜੀ, ਅਸੀਂ ਸਾਫ ਸੁਥਰੇ ਪੜ੍ਹੇ ਲਿਖੇ ਬੰਦੇ ਹਾਂ, ਅਸੀਂ ਸਾਫ ਸੁਥਰੇ ਐਨਵਾਇਰਮੈਂਟ ਦੇ ਵਿੱਚ ਕੰਮ ਕਰਨਾ ਚਾਹੁੰਦੇ ਹਾਂ। ਅਸੀਂ ਇਹੋ ਜਿਹੇ ਕਰਪਟ ਬੰਦੇ ਦੇ ਅੰਡਰ ਕੰਮ ਨਹੀਂ ਕਰਨਾ ਚਾਹੁੰਦੇ, ਠੀਕ ਹੈ ਜੀ। ਤੇ ਇੱਕ ਗੱਲ ਹੋਰ ਹੈ, ਇਹਨਾਂ ਦੇ ਅਗੇਂਸਟ ਇੰਨੀ ਕੰਪਲੇਂਟ ਸੀਗੀਆਂ, ਠੀਕ ਹੈ, ਚਲੋ ਗਵਰਨਮੈਂਟ ਨੇ ਇਹਨਾਂ ਦੀ ਪ੍ਰੋਮੋਸ਼ਨ ਤਿੰਨ ਜਾਂ ਚਾਰ ਮਹੀਨੇ ਦਾ ਟਾਈਮ ਰਹਿੰਦਾ ਸੀ, ਪ੍ਰੋਮੋਸ਼ਨ ਦੇ ਦਿੱਤੀ ਇਹਨਾਂ ਨੂੰ, ਲੇਕਿਨ ਇਹਨਾਂ ਨੂੰ ਐਕਸਟੈਂਸ਼ਨ ਕਿਸ ਬੇਸਿਸ ਤੇ ਦਿੱਤੀ ਗਈ ਹੈ? ਕੀ ਕੀ ਪਬਲਿਕ ਇੰਟਰਸਟ ਹੈ ਇਹਨਾਂ ਨੂੰ ਐਕਸਟੈਂਸ਼ਨ ਦੇਣ ਦਾ? ਠੀਕ ਹੈ, ਇਹੋ ਜਿਹੇ ਬੰਦੇ ਨੂੰ ਐਕਸਟੈਂਸ਼ਨ ਨਹੀਂ ਦੇਣੀ ਬਣਦੀ। ਤੇ ਅਸੀਂ ਇਹ ਕਹਿੰਦੇ ਵੀ ਜਦੋਂ ਤੇ ਕਾਸਟਿਸਟ ਰਿਮਾਰਕ ਕੀਤੇ ਨੇ ਉਹਨਾਂ ਨੇ ਇੱਕ ਫੀਮੇਲ ਅਫਸਰ ਨੂੰ ਲੈ ਕੇ, ਅਸੀਂ ਇਸ ਚੀਜ਼ ਇਹ ਚੀਜ਼ਾਂ ਨੂੰ ਲੈ ਕੇ ਬੜਾ ਸਟਰੋਂਗ ਅਪੋਜ਼ ਕਰਦੇ ਹਾਂ ਤੇ ਅਸੀਂ ਇਹ ਚੀਜ਼ ਨੂੰ ਬਿਲਕੁਲ ਵੀ ਸਮਰਥਤਾ ਨਹੀਂ ਦਿੰਦੇ। ਜਦੋਂ ਤੱਕ ਇਹਨਾਂ ਦੀ ਅ, ਇਹਨਾਂ ਨੂੰ ਹਟਾਇਆ ਨਹੀਂ ਜਾਂਦਾ, ਉਦੋਂ ਤੱਕ ਅਸੀਂ ਇਹ ਜਿਹੜੀ ਸਟ੍ਰਾਈਕ ਹੈ ਉਹ ਖਤਮ ਨਹੀਂ ਕਰਨਗੇ। ਠੀਕ ਹੈ ਜੀ।
ਜਿਹੜੀ ਕੰਪਲੇਂਟ ਪਰ ਕਦੋਂ ਦਾ ਕਦੋਂ ਦਾ ਮਸਲਾ, ਕਦੋਂ ਕੰਪਲੇਂਟ ਦਿੱਤੀ?
ਇਹ ਤਿੰਨ ਤਰੀਕ ਦਾ ਮੈਟਰ ਹੈਗਾ ਅ, ਤੇ ਤਿੰਨ ਤਰੀਕ ਜਿਹੜਾ ਸੀਨੀਅਰ ਅਫਸਰਾਂ ਨੂੰ ਇਹ ਕੰਪਲੇਂਟ ਭੇਜੀ ਗਈ ਜਾ ਚੁੱਕੀ ਹੈ, ਲੇਕਿਨ ਹਾਲੇ ਤੱਕ ਇਸ ਤੱਕ ਇਸ ਦੇ ਉੱਪਰ ਕੋਈ ਐਕਸ਼ਨ ਨਹੀਂ ਹੋਇਆ। ਅਸੀਂ ਇਹ ਚਾਹੁੰਦੇ ਹਾਂ ਵੀ ਅਸੀਂ ਵਧੀਆ ਐਨਵਾਇਰਮੈਂਟ 'ਚ ਕੰਮ ਕਰੀਏ। ਸਾਡਾ ਜਿਹੜਾ ਕੰਮ ਹੈ ਲੀਗਲ ਜਸਟਿਸ ਸਿਸਟਮ ਦਾ ਹੈ, ਠੀਕ ਹੈ, ਸਾਇੰਟੀਫਿਕ ਕੰਮ ਹੈ ਤੇ ਸਾਨੂੰ ਫ੍ਰੀ ਹੈਂਡ ਦੇ ਕੇ ਕੰਮ ਕੀਤਾ ਜਾਣ ਦੀ, ਠੀਕ ਹੈ। ਅਸੀਂ ਕੋਈ ਪ੍ਰੈਸ਼ਰ 'ਚ ਆ ਕੇ ਕੰਮ ਨਹੀਂ ਕਰਨਾ ਚਾਹੁੰਦੇ।
ਤੇ ਜੇਕਰ ਜੇਕਰ ਕਾਰਵਾਈ ਨਹੀਂ ਹੁੰਦੀ, ਇਸ ਤੋਂ ਅਗਲਾ ਲਾਈਨ ਆਫ ਐਕਸ਼ਨ ਕੀ ਹੈ?
ਅਸ- ਅਸੀਂ ਸਟ੍ਰਾਈਕ ਤੇ ਰਵਾਂਗੇ ਜਦੋਂ ਤੱਕ ਕਿ ਇਹਦੇ ਬੰਦੇ ਦੇ ਅਗੇਂਸਟ ਕੋਈ ਕਾਰਵਾਈ ਨਹੀਂ ਹੁੰਦੀ।